ਸਤਿ ਸ਼੍ਰੀ ਅਕਾਲ ਦੋਸਤੋ, Rajsandhu farming YouTube channel ਤੇ ਤੁਹਾਡਾ ਸਾਰੇ ਵੀਰਾਂ ਦਾ ਸਵਾਗਤ ਹੈ। ਤੇ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ Nili ravi ਦੀ ਇਹ ਝੋਟੀ। ਬਹੁਤ ਵਧੀਆ ਝੋਟੀ ਹੈ ਜੀ। ਹਜੇ 6 ਤੋਂ 7 ਦਿਨ ਹਜੇ ਲੈ ਜੂਗੀ ਹੋਰ ਸੂਣ ਦੇ ਵਿੱਚ। ਬਾਕੀ ਵੀਰ ਜੀ, ਇਸ ਦੀ ਡਿਟੇਲ, ਇਹ ਤੀਜਾ ਸੂਆ ਇਸ ਵਾਰ ਸੂ ਰਹੀ ਆ ਤੇ ਪਿਛਲੇ ਸੂਏ ਦੀ ਇਸ ਦੀ ਚੁਆਈ ਜਿਹੜੀ Milking ਸੀ ਕੀਤੀ ਗਈ ਆ, ਉਹ 13 ਲੀਟਰ ਪਲੱਸ ਦੱਸ ਰਹੇ ਨੇ ਬਾਈ ਹੋਰੀ। ਸੋ ਇਸ ਵਾਰ ਵੀ ਵਧੀਆ ਉਮੀਦ ਕੀਤੀ ਜਾਂਦੀ ਹੈ ਵੀ ਚੰਗਾ ਮਿਲਕ ਦੇਊਗੀ। ਸੋ ਵੀਰੋ, ਤੀਜੇ ਸੂਏ ਇਸ ਵਾਰ ਸੂਣਾ ਇਸਨੇ ਤੇ ਨਾਗ ਬੁੱਲ ਦਾ ਇਸ ਨੂੰ ਸੀਮਨ ਲੱਗਾ ਹੋਇਆ ਇਸ ਵਾਰ। ਸੋ ਬਹੁਤ ਵਧੀਆ ਵਧੀਆ, ਬਹੁਤ ਹੀ ਵਧੀਆ ਕੁਆਲਿਟੀ ਦੀ ਝੋਟੀ ਹੈ ਜੀ। ਹਜੇ ਤੁਸੀਂ ਵੇਖ ਸਕਦੇ ਹੋ, ਅਡਰ ਵੇਖ ਸਕਦੇ ਹੋ, ਥਣ ਕਿੰਨੀ ਵਿਰਲ ਦੇ ਵਿੱਚ ਲੱਗਾ ਤੁਸੀਂ ਦੇਖ ਸਕਦੇ ਹੋ। ਬਾਕੀ ਬਾਈ ਹੋਰੀ ਜਿਹੜੀ ਇਸ ਦੀ ਰੇਟ ਦੀ ਮੰਗ ਕਰਦੇ ਆ ਜੀ, ਡਿਮਾਂਡ ਕਰਦੇ ਬਾਈ ਹੋਰੀ 1 ਲੱਖ ਰੁਪਈਏ ਦੀ। ਬਾਕੀ ਮੌਕੇ ਤੇ ਹੇਠਾਂ ਉੱਤੇ ਹੋ ਸਕਦਾ ਹੈ ਜੀ, ਤੇ ਜਿੰਨਾ ਵੀ ਹੋਊਗਾ ਜਾਇਜ਼ ਰੇਟ ਹੀ ਲੱਗੂਗਾ। ਚਾਹਵਾਨ ਵੀਰ ਖਰੀਦਣ ਲਈ ਸੰਪਰਕ ਕਰ ਸਕਦੇ ਹਨ। ਨੰਬਰ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੇ ਦਾਂਗੇ। ਬਾਕੀ ਡਿਸਕ੍ਰਿਪਸ਼ਨ ਤੇ ਟਾਈਟਲ ਦੇ ਵਿੱਚ ਨੰਬਰ ਬਾਈ ਹੋਰਾਂ ਦੇ ਵੀ ਆਪਾਂ ਛੱਡ ਦਾਂਗੇ, ਤੁਸੀਂ ਸਿੱਧਾ ਕੰਟੈਕਟ ਬਾਈ ਹੋਰਾਂ ਨਾਲ ਕਰ ਲਿਓ ਜੀ। ਨੰਬਰ ਜੀ 794 58 886। ਸੋ ਵੀਰੋ, ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਧੰਨਵਾਦ ਜੀ।